ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ Dhillon boutique ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਸ਼ੁਰੂਆਤ ਕਰਦੇ ਹਾਂ ਆਪਾਂ ਇੱਕ handwork ਸੂਟਾਂ ਦੇ ਨਾਲ ਸੋਹਣੇ ਸੋਹਣੇ। ਇਹ ਹੈ ਮਸ਼ੀਨ ਵਰਕ ਹੈ, ਇੱਕ ਹਾਲੇ ਸੂਟ ਰੈਡੀ ਹੋਣਾ, ਲਹਿੰਗਾ ਚੋਲੀ ਤੌਰ 'ਤੇ ਇਹ ਉਹਦਾ ਨੈਕ ਬਣਿਆ ਹੋਇਆ। ਇੱਕ ਤਾਂ ਲਾਈਟ ਦੇ ਕੱਟ ਬਹੁਤ ਜ਼ਿਆਦਾ ਲੱਗ ਰਹੇ ਨੇ, ਬਹੁਤ ਹੀ ਜ਼ਿਆਦਾ। ਰਾਤ ਦੀ ਅੱਧੀ ਕੁ ਰਾਤ ਦੀ 12 ਕੁ ਵਜੇ ਦੀ ਭੱਜੀ ਹੋਈ ਆ, ਬਟ ਹਾਲੇ ਤੱਕ ਲਾਈਟ ਨਹੀਂ ਆਈ ਅਤੇ ਔਖਾ ਬਹੁਤ ਜ਼ਿਆਦਾ ਹੋ ਜਾਂਦਾ ਲਾਈਟ ਬਿਨਾਂ। ਸਾਰਾ ਕੰਮ ਹੀ ਆਪਣਾ ਲਾਈਟ 'ਤੇ ਹੁੰਦਾ ਨਾ, ਲਾਈਟ ਤੋਂ ਬਿਨਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਚਲੋ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ। ਪ੍ਰੈਸ ਨਹੀਂ ਹੋਏ ਸੂਟ ਕਿਉਂਕਿ ਲਾਈਟ ਬਿਨਾਂ ਪ੍ਰੈਸ ਨਹੀਂ ਹੋ ਸਕਦੇ। ਸਟਿਚ ਤਾਂ ਚਲੋ ਕਰ ਸਕਦੇ ਹਾਂ ਔਖੇ ਸੌਖੇ ਪੈਰਾਂ ਵਾਲੀ ਮਸ਼ੀਨ 'ਤੇ, ਪਰ ਪ੍ਰੈਸ ਕਰਨੇ ਬਹੁਤ ਔਖੇ ਹੋ ਜਾਂਦੇ ਆ, ਲਾਈਟ ਤੋਂ ਬਿਨਾਂ ਪ੍ਰੈਸ ਨਹੀਂ ਹੁੰਦੇ। ਅਤੇ ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਆਪਣੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ। ਠੀਕ ਹੈ ਜੀ। ਅਤੇ ਆਹ ਲਓ ਜੀ, ਫਾਈਨਲੀ ਆਪਣੇ ਸੂਟ ਕੁਛ ਕੁ ਸੂਟ ਤਿਆਰ ਹੋਏ ਨੇ। ਆਪਾਂ ਇਹਨੂੰ ਲੇਸ ਦੇ ਕੇ ਨੀਚੇ ਕਲੀਆਂ ਵਾਲਾ ਸ਼ਰਾਰਾ ਤਿਆਰ ਕੀਤਾ, ਨਾਲ ਹੀ ਇਹ ਸ਼ਰਟ ਤਿਆਰ ਕੀਤੀ ਹੈ। ਠੀਕ ਹੈ ਜੀ, ਆਹ ਦੇਖੋ, ਇੱਕ ਇਹ ਵਾਲਾ ਪਿੰਕ ਵੀ ਸ਼ੇਪ ਤੇ ਨੈਕ ਵਾਲਾ, ਨੀਚੇ ਸੂਟ ਪੇਂਟ ਕੀਤਾ ਗਿਆ, ਪੇਂਟ ਦੇ ਉੱਪਰ handwork ਦਾ ਟੱਚ ਦਿੱਤਾ ਗਿਆ। ਇੱਕ ਇਹ ਫਰੋਜ਼ੀ ਕਲਰ ਦਾ, ਇਹ ਵੀ ਸਾਰਾ ਟੋਟਲੀ handwork ਹੈ। ਇੱਕ ਇਹ ਪਿੰਕ, ਇਹ ਵੀ ਸਾਰਾ handwork ਹੈ। ਠੀਕ ਹੈ ਜੀ। ਇੱਕ ਇਹ ਆਂਟੀ ਦਾ ਸੂਟ ਹੈ, ਇਹ ਵੀ handwork ਦਾ, ਬਹੁਤ ਹੀ ਸੋਹਣਾ। ਸਾਰੇ ਟੋਟਲੀ ਸੂਟ handwork ਦੇ ਨੇ, ਬੜੇ ਪਿਆਰੇ ਤੇ ਸੋਹਣੇ ਜਿਹੇ ਕਲਰ ਨੇ। ਠੀਕ ਹੈ ਜੀ। ਤੇ ਦੂਸਰੇ ਸੂਟ ਵੀ ਬਣਾ ਕੇ ਆਪਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ।
ਮੈਂ ਤੁਹਾਨੂੰ ਨਾਲ ਦੀ ਤਰਪਾਈ ਤਾਂ ਕਰਾ ਦੂੰਗੀ ਮੈਂ ਬਣ ਕੇ ਹੌਲੀ ਹੌਲੀ ਕਰਾ ਦੂੰਗੀ।
ਜਿਹੜੀ ਸਲਵਾਰ ਵੀ
ਸਲਵਾਰ ਵੀ ਲੈਣੀ।
ਹਾਂਜੀ, ਆਹ ਦੇਖੋ ਜੀ, ਇਹ ਹੈ ਸੂਟ, ਹੈਂਡ ਵਰਕ ਦਾ ਸੂਟ ਆ। ਇਹਨੂੰ ਆਪਾਂ ਸਟਿਚ ਕੀਤਾ, ਇਹਦੇ ਬੈਕ ਜਿਪ ਲਗਾਈ ਹੋਈ ਹੈ, ਫਿਨਿਸ਼ਿੰਗ ਦੇ ਨਾਲ ਜਿਪ ਲੱਗੀ ਹੈ। ਬਟ ਪ੍ਰੈਸ ਦੇ ਬਿਨਾਂ ਤਾਂ ਸਟਿਚਿੰਗ ਅਧੂਰੀ ਹੁੰਦੀ ਆ, ਜਿਵੇਂ ਕਹਿੰਦੇ ਨਾ, ਜਿੰਨਾ ਚਿਰ ਸੂਟ ਪ੍ਰੈਸ ਨਹੀਂ ਹੁੰਦਾ ਨਾ, ਉਨਾ ਚਿਰ ਗੱਲ ਨਹੀਂ ਬਣਦੀ ਹੈ। ਅਤੇ ਵੀਡੀਓ 'ਚ ਕਲਰ ਦਾ ਬਹੁਤ ਜ਼ਿਆਦਾ ਫਰਕ ਆ ਰਿਹਾ, ਅਸਲ 'ਚ ਇਹ ਵਾਲਾ ਕਲਰ ਨਹੀਂ ਹੈ ਸੂਟ ਦਾ, ਕੰਚਈ ਜਿਹਾ ਡਾਰਕ ਕੰਚਈ ਸੂਟ ਹੈਗਾ ਇਹ। ਵੀਡੀਓ 'ਚ ਤਾਂ ਕੁਛ ਹੋਰ ਹੀ ਦਿਖ ਰਿਹਾ। ਦੇਖੋ ਜੀ, ਇਹ ਹੈ ਇਹਦੇ ਘੇਰੇ ਦਾ ਵਰਕ, ਇਹ ਵਾਲਾ, ਅਤੇ ਇਹ ਵਾਲਾ ਹੈਗੀਆਂ ਕਲੀਆਂ। ਤੇ ਇਹ ਇਹਦੀ ਹੈ ਜੀ ਪਲੇਨ ਸਲਵਾਰ ਨਹੀਂ ਹੈ ਇਹਦੇ ਨਾਲ, ਇਹਦੇ ਨਾਲ ਹੈਗਾ ਪੌਂਚਿਆਂ 'ਤੇ ਵਰਕ ਆ। ਅਤੇ ਆਪਾਂ ਪੌਂਚਿਆਂ ਦਾ ਵਰਕ ਜਿਹਤੇ ਹੋਵੇ ਨਾ, ਉਹ ਆਪਾਂ ਮਤਲਬ ਨੀਚੇ ਨਹੀਂ ਵਰਕ ਕਰਦੇ, ਉਹ ਥੋੜ੍ਹਾ ਜਿਹਾ ਵਧੀਆ ਨਹੀਂ ਲੱਗਦਾ। ਮਤਲਬ ਇਹਦੇ ਕੀਤਾ ਹੋਇਆ ਪੌਂਚੇ ਭਰੇ ਹੋਏ ਮੂਹਰੀ, ਆਪਾਂ ਇਹਨੂੰ ਤਰਪਾਈ ਕਰਦੇ ਹਾਂ। ਕਈ ਭੈਣਾਂ ਤਰਪਾਈ ਕਰਦੀਆਂ ਹੋਣਗੀਆਂ, ਕਈ ਨੀਚੇ ਤੋਂ ਭਰ ਲੈਂਦੀਆਂ ਨੇ ਪੌਂਚੇ ਸਕਰੋਲਾਂ ਮਾਰ ਕੇ, ਉਹ ਸੋਹਣੀਆਂ ਨਹੀਂ ਲੱਗਦੀਆਂ, ਕਿਉਂਕਿ ਜਿਹਦੇ ਵਰਕ ਕੀਤਾ ਹੁੰਦਾ, ਖਾਸ ਕਰਕੇ ਹੈਂਡ ਵਰਕ, ਉਹ ਇੱਦਾਂ ਹੀ ਸੋਹਣਾ ਲੱਗਦਾ। ਅਤੇ ਬੜੀ ਪਿਆਰੀ ਜਿਹੀ ਵਧੀਆ ਜਿਹੀ ਸਲਵਾਰ ਬਣੀ ਆ। ਇਹ ਤਿੰਨ ਚਾਰ ਸੂਟ ਨੇ। ਲਾਈਟ ਭੱਜਣ ਦਾ ਕਰਕੇ ਸਾਰਾ ਹੀ ਖਲਾਰਾ ਪਿਆ ਪਿਆ, ਸਾਰਾ ਹੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਲਾਈਟ ਬਿਨਾਂ। ਤਾਂ ਕਿਉਂਕਿ ਇਹ ਸੂਟ ਲੈ ਕੇ ਜਾਣੇ ਸੀਗੇ ਕਸਟਮਰ ਨੇ, ਤਾਂ ਮੈਂ ਸੋਚਿਆ ਤੁਹਾਡੇ ਨਾਲ ਚਲੋ ਵੀਡੀਓ ਸ਼ੇਅਰ ਕਰ ਲਾਂ। ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜਲਦੀ ਜਲਦੀ ਵੀਡੀਓ ਨੂੰ, ਠੀਕ ਹੈ। ਦੱਸਿਆ ਕਰੋ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਤਾਂ ਹੀ ਤੁਹਾਡੇ ਲਈ ਵੀਡੀਓ ਲੈ ਕੇ ਆ ਸਕਦੇ ਹਾਂ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ, ਠੀਕ ਹੈ।
ਅਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਲ ਟੈਪੀ ਵਰਕ ਕਰਵਾ ਸਕਦੇ ਹੋ, ਸਟਿਚਿੰਗ ਕਰਵਾ ਸਕਦੇ ਹੋ, ਪੇਂਟ, ਆਰੀ ਵਰਕ, ਹੈਂਡ ਵਰਕ, ਕੁਛ ਵੀ ਆਲ ਟੈਪੀ ਵਰਕ ਕੀਤਾ ਜਾਂਦਾ। ਆਹ ਦੇਖੋ, ਇਹ ਵੀ ਬੜਾ ਸੋਹਣਾ ਦਬਕੇ ਦਾ ਕੰਮ ਹੈ, ਬਹੁਤ ਹੀ ਪਿਆਰਾ ਜਿਹਾ ਵਰਕ ਆ ਸਾਰੇ ਸੂਟ ਦੇ ਉੱਪਰ ਹੀ। ਪਰ ਪ੍ਰੈਸ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ ਪਈ। ਜਿੰਨਾ ਚਿਰ ਸੂਟ ਪ੍ਰੈਸ ਨਹੀਂ ਨਾ ਹੁੰਦਾ, ਉਨਾ ਚਿਰ ਕੋਈ ਗੱਲ ਨਹੀਂ ਬਣਦੀ ਸੂਟ ਦੀ। ਪਰ ਮੈਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਇਸ ਲਈ ਕਰਨੀ ਪਈ ਹੈ ਕਿਉਂਕਿ ਇਹ ਨਹੀਂ ਪਤਾ ਵੀ ਕਸਟਮਰ ਕਦੋਂ ਆ ਜਾਣ ਅਤੇ ਕਦੋਂ ਸੂਟ ਲੈ ਜਾਣ। ਉਹਨਾਂ ਨੂੰ ਅਸਲ 'ਚ ਜਲਦੀ ਸੂਟ ਚਾਹੀਦੇ ਸੀਗੇ, ਤਾਂ ਕਰਕੇ, ਅਤੇ ਉਹ ਜਲਦੀ ਆ ਸਕਦੇ ਨੇ। ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ, ਫਿਰ ਸ਼ਾਇਦ ਆਪਾਂ ਨੂੰ ਵੀਡੀਓ ਸੂਟ ਪ੍ਰੈਸ ਕੀਤੇ ਬਿਨਾਂ ਹੀ ਫੜਾਉਣੇ ਪੈਣ। ਆਪਣੇ ਇੱਧਰ ਕੱਟ ਲੱਗਦਾ, ਪਤਾ ਨਹੀਂ ਕੀ ਚੱਕਰ, ਡੇਲੀ ਕੱਟ ਲੱਗਦੇ ਆ। ਦੇਖੋ, ਇੱਕ ਇਹ ਆ ਮਹਿੰਦੀ ਸੂਟ, ਬਹੁਤ ਹੀ ਪਿਆਰਾ ਸੂਟ ਆ। ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਬਣਿਆ ਹੋਇਆ ਜੀ, Aman Dhillon boutique ਦੇ ਨਾਂ 'ਤੇ, ਠੀਕ ਹੈ। ਉੱਥੇ ਜਾ ਕੇ ਇੰਸਟਾਗ੍ਰਾਮ 'ਤੇ ਪੇਜ ਨੂੰ ਵੀ ਫੋਲੋ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸਪੋਰਟ ਦੇ ਸਿਰ 'ਤੇ ਜੇ ਤੁਹਾਨੂੰ ਪਸੰਦ ਆਊ ਵੀਡੀਓ, ਲਾਈਕ ਕਰਿਆ ਕਰੋਗੇ, ਸ਼ੇਅਰ ਕਰੋਗੇ, ਹੈ ਨਾ, ਪਸੰਦ ਕਰੋਗੇ, ਫਿਰ ਹੀ ਆਪਾਂ ਹੋਰ ਵੀਡੀਓ ਲੈ ਕੇ ਆ ਸਕਦੇ ਹਾਂ ਜੀ। ਜੇ ਆਪਾਂ ਨੂੰ ਹੌਸਲਾ ਮਿਲਦਾ ਵੀ ਹਾਂ ਆਪਣੀ ਵੀਡੀਓ ਨੂੰ ਕੋਈ ਪਸੰਦ ਕਰ ਰਿਹਾ, ਠੀਕ ਹੈ। ਆਹ ਇਹਦੀ ਸਲਵਾਰ ਹੈ। ਇਸ ਤਰ੍ਹਾਂ ਆਪਾਂ ਪਲੇਨ ਸਲਵਾਰ ਦੀ ਮੂਹਰੀ ਭਰ ਲੈਂਦੇ ਹਾਂ। ਅਦਰਵਾਈਜ਼ ਜੇ ਕੋਈ ਕਹੂਗਾ ਵੀ ਹਾਂ ਭਰਨੀ ਹੈ ਤਾਂ ਭਰਨੀ ਹੈ। ਸਟ੍ਰੇਟ ਸਲਵਾਰ ਹੈ ਜੀ, ਇਹਨਾਂ ਦੀਆਂ ਸਾਰੀਆਂ ਸਲਵਾਰਾਂ ਸਟ੍ਰੇਟ ਹੀ ਨੇ। ਸਟ੍ਰੇਟ ਸਲਵਾਰ ਹੈ। ਸਟ੍ਰੇਟ ਸਲਵਾਰ ਦੀ ਜਿਹੜੀ ਹੁੰਦੀ ਹੈ ਬੈਲਟ ਦੇ ਬਲ ਹੁੰਦੇ ਆ, ਪਲੇਟ ਹੁੰਦੇ ਆ, ਇਹ ਬਹੁਤ ਹੀ ਜ਼ਿਆਦਾ ਘੱਟ ਪੈਂਦੇ ਨੇ ਆਮ ਸਲਵਾਰ ਨਾਲੋਂ। ਅਤੇ ਅੱਜ ਕੱਲ੍ਹ ਜ਼ਿਆਦਾ ਜਿਹੜੀ ਟਰੈਂਡਿੰਗ 'ਚ ਹੈਗੀ ਉਹ ਸਟ੍ਰੇਟ ਸਲਵਾਰ ਹੀ ਆ, ਠੀਕ ਹੈ ਜੀ। ਇਹ ਇੰਨੇ ਕੁ ਬਲ ਹੀ ਪੈਂਦੇ ਨੇ, ਗਿਣਤੀ ਦੇ ਵਿੱਚ ਸਿਰਫ 7, ਓਨਲੀ 7 ਬਲ ਪਏ ਨੇ, ਠੀਕ ਹੈ। ਚਲੋ ਜੀ, ਫਿਰ ਆਪਾਂ ਨੈਕਸਟ ਵੀਡੀਓ 'ਤੇ ਮਿਲਦੇ ਹਾਂ, ਠੀਕ ਹੈ। ਅਤੇ ਜੇ ਵੀਡੀਓ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰ ਦਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵਾਰ-ਵਾਰ ਕਹਿ ਰਹੇ ਹਾਂ, ਜੇ ਤੁਸੀਂ ਦੱਸੋਗੇ ਫੇਰ ਹੀ ਆਪਾਂ ਅੱਗੇ ਤੋਂ ਨਵੇਂ ਵੀਡੀਓ ਲੈ ਕੇ ਆ ਸਕਾਂਗੇ, ਠੀਕ ਹੈ ਜੀ। ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।